ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾਉਂਗੀ ਤੰਦੂਰ ਦੀ ਰੋਟੀ, ਉਹ ਵੀ ਆਪਾਂ ਬਿਨਾਂ ਤੰਦੂਰ ਤੋਂ ਰੋਟੀ ਬਣਾਵਾਂਗੇ। ਉਹ ਆਪਾਂ ਕਿਵੇਂ ਬਣਾਵਾਂਗੇ ਤੰਦੂਰ ਦੀ ਰੋਟੀ, ਵੀਡੀਓ ਦੇ ਨਾਲ ਤੁਸੀਂ ਬਣੇ ਰਹੋ ਐਂਡ ਤੱਕ। ਤੇ ਚਲੋ ਫਿਰ ਆਪਾਂ ਤੰਦੂਰ ਦੀ ਰੋਟੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਰੋਟੀ ਬਣਾਉਣ ਵਾਸਤੇ ਤੇ ਆਪਾਂ ਕਣਕ ਦਾ ਆਟਾ ਛਾਣ ਲਿਆ ਗਾ ਤੇ ਜਿੰਨੀਆਂ ਕੁ ਆਪਾਂ ਰੋਟੀਆਂ ਬਣਾਉਣੀਆਂ ਉਸੇ ਹਿਸਾਬ ਨਾਲ ਆਪਾਂ ਕਣਕ ਦਾ ਆਟਾ ਲੈ ਲੈਣਾ ਗਾ ਤੇ ਇਹਨੂੰ ਆਪਾਂ ਛਾਣ ਲਿਆ ਸੀ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਾਂਗੇ। ਹਾਂਜੀ, ਕਈ ਵਾਰ ਆਪਾਂ ਜ਼ਿਆਦਾ ਪਾਣੀ ਪਾ ਲੈਂਦੇ ਨਾ ਤੇ ਆਟਾ ਫਿਰ ਜ਼ਿਆਦਾ ਪਤਲਾ ਹੋ ਜਾਂਦਾ, ਇਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨਾਂਗੇ ਤੇ ਆਟਾ ਬਿਲਕੁਲ ਸੈੱਟ ਗੁੰਨਿਆ ਜਾਂਦਾ ਗਾ। ਨਾ ਹੀ ਜ਼ਿਆਦਾ ਆਪਾਂ ਪਤਲਾ ਆਟਾ ਗੁੰਨਣਾ ਤੇ ਨਾ ਹੀ ਜ਼ਿਆਦਾ ਆਪਾਂ ਸਖਤ ਆਟਾ ਗੁੰਨਣਾ ਹੈ। ਹਾਂਜੀ, ਆਟੇ ਨੂੰ ਆਪਾਂ ਨਾ ਚੰਗੀ ਤਰ੍ਹਾਂ ਦੋਨੇ ਹੱਥਾਂ ਨਾਲ ਤੇ ਮੁੱਕੀ ਦੇ ਕੇ ਆਟਾ ਇਹ ਗੁੰਨ ਲਾਂਗੇ। ਦੋਨੇ ਹੱਥਾਂ ਨਾਲ ਆਟਾ ਆਪਾਂ ਗੁੰਨਾਂਗੇ ਨਾ ਤੇ ਆਟਾ ਵਧੀਆ ਗੁੰਨਿਆ ਜਾਂਦਾ ਹੈਗਾ, ਵਧੀਆ ਮੁਲਾਇਮ ਮੁਲਾਇਮ ਆਟਾ ਗੁੰਨਿਆ ਜਾਂਦਾ, ਫਿਰ ਤੰਦੂਰ ਵਾਲੀ ਰੋਟੀ ਵੀ ਵਧੀਆ ਬਣਦੀ ਹੈਗੀ ਹੈ। ਆਟਾ ਸਹੀ ਗੁੰਨਿਆ ਹੋਊਗਾ ਤਾਂ ਰੋਟੀ ਵੀ ਵਧੀਆ ਬਣੂਗੀ। ਹਾਂਜੀ, ਦੇਖੋ ਆਟਾ ਆਪਣਾ ਬਹੁਤ ਵਧੀਆ ਗੁੰਨਿਆ ਗਿਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਨਾ, ਵੈਸੇ ਤਾਂ ਆਪਾਂ ਪਾਣੀ ਦਾ ਹੱਥ ਵੀ ਲਾ ਸਕਦੇ ਹਾਂ, ਤੇ ਪਰ ਆਪਾਂ ਥੋੜ੍ਹਾ ਜਿਹਾ ਲਾਵਾਂਗੇ ਰਿਫਾਈਨਡ ਤੇਲ, ਘਿਓ ਵੀ ਆਪਾਂ ਲਾ ਸਕਦੇ ਹਾਂ। ਐ ਛਿੱਕਰੀ ਜਿਹੀ ਨਹੀਂ ਆਉਂਦੀ ਆਟੇ ਤੇ, ਪਾਪੜ ਜਿਹੀ ਨਹੀਂ ਬਣਦੀ। ਇਸ ਕਰਕੇ ਆਪਾਂ ਨਾ ਦਸ ਮਿੰਟ ਆਟੇ ਨੂੰ ਰੱਖਣਾ ਰੈਸਟ ਦਿਵਾਉਣ ਵਾਸਤੇ। ਇਹਨੂੰ ਢੱਕ ਦਾਂਗੇ ਹੁਣ ਸੂਤੀ ਕੱਪੜੇ ਦੇ ਨਾਲ। ਦਸ ਮਿੰਟ ਹੋ ਗਿਆ ਆਟਾ ਰੱਖੇ ਨੂੰ ਤੇ ਆਟਾ ਬਿਲਕੁਲ ਸੈੱਟ ਹੋ ਗਿਆ। ਇੱਕ ਵਾਰੀ ਆਪਾਂ ਆਟੇ ਨੂੰ ਮੁੱਕੀ ਹੋਰ ਦੇ ਦਿੰਦੇ ਹਾਂ। ਦੇਖੋ ਕਿੰਨਾ ਵਧੀਆ ਆਟਾ ਗੁੰਨਿਆ ਗਿਆ ਨਾ। ਹਾਂਜੀ, ਜਿਹੜੀ ਪਲੇਟ ਦੇ ਵਿੱਚ ਆਪਾਂ ਰੋਟੀਆਂ ਰੱਖਾਂਗੇ ਉਹ ਪਲੇਟ ਆਪਾਂ ਲੈ ਲਈਏ ਤੇ ਹੁਣ ਇਹਦੇ ਵਿੱਚ ਆਪਾਂ ਰੱਖ ਦਾਂਗੇ ਟਿਸ਼ੂ ਪੇਪਰ। ਟਿਸ਼ੂ ਪੇਪਰ ਆਪਾਂ ਤਾਂ ਰੱਖਾਂਗੇ ਜਦੋਂ ਆਪਾਂ ਰੋਟੀ ਰੱਖਾਂਗੇ ਨਾ ਤੇ ਰੋਟੀ ਨੂੰ ਪਸੀਨਾ ਨਾ ਆਊਗਾ। ਕਾਟਨ ਦਾ ਕੱਪੜਾ ਵੀ ਆਪਾਂ ਰੱਖ ਸਕਦੇ ਹਾਂ। ਇਹਨੂੰ ਆਪਾਂ ਰੱਖ ਦਿੰਦੇ ਹਾਂ ਹੁਣ ਸਾਈਡ ਤੇ। ਤੇ ਹੁਣ ਆਪਾਂ ਬਣਾਵਾਂਗੇ ਪੇੜੇ। ਤੇ ਰੋਟੀ ਆਪਾਂ ਨਾ ਜ਼ਿਆਦਾ ਵੱਡੀ ਤੇ ਨਾ ਹੀ ਜ਼ਿਆਦਾ ਆਪਾਂ ਛੋਟੀ ਰੋਟੀ ਰੱਖਾਂਗੇ। ਜਿੱਡੀ ਕੁ ਰੋਟੀ ਬਣਾਉਣੀ ਹੈ ਉਸੇ ਹਿਸਾਬ ਨਾਲ ਆਪਾਂ ਪੇੜਾ ਬਣਾ ਲੈਣਾ ਗਾ। ਪਹਿਲਾਂ ਪੇੜੇ ਬਣਾ ਕੇ ਰੱਖ ਲਾਂਗੇ, ਉਸ ਤੋਂ ਬਾਅਦ ਆਪਾਂ ਰੋਟੀ ਬਣਾ ਲਾਂਗੇ। ਹਾਂਜੀ, ਚਾਰ ਪੇੜੇ ਆਪਾਂ ਬਣਾ ਲਏ ਆ, ਬਾਕੀ ਦੇ ਪੇੜੇ ਬਾਅਦ ਚ ਕਰਾਂਗੇ। ਜੀ, ਰੋਟੀ ਵੇਲਣ ਵਾਸਤੇ ਆਪਾਂ ਚਕਲਾ ਲੈ ਲਿਆ ਤੇ ਇੱਧਰ ਆਪਾਂ ਸੁੱਕਾ ਆਟਾ ਲੈ ਲਿਆ। ਬਿਨਾਂ ਸੁੱਕੇ ਆਟੇ ਤੋਂ ਵੀ ਆਪਾਂ ਰੋਟੀ ਨੂੰ ਬਣਾ ਸਕਦੇ ਹਾਂ। ਵੈਸੇ ਮੈਂ ਥੋੜ੍ਹਾ ਜਿਹਾ ਸੁੱਕਾ ਆਟਾ ਲਾਉਂਗੀ। ਤੇ ਇੱਧਰ ਆਪਾਂ ਹੁਣ ਪੇੜਾ ਆਟੇ ਦੇ ਵਿੱਚ ਰੱਖ ਦਾਂਗੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਚੌੜਾਈ 'ਚ ਕਰ ਲਾਂਗੇ ਪੇੜੇ ਨੂੰ। ਹੁਣ ਆਪਾਂ ਰੋਟੀ ਵੇਲਾਂਗੇ, ਨਾ ਜ਼ਿਆਦਾ ਮੋਟੀ ਰੋਟੀ ਵੇਲਾਂਗੇ, ਨਾ ਹੀ ਜ਼ਿਆਦਾ ਆਪਾਂ ਪਤਲੀ ਵੇਲਾਂਗੇ। ਰੋਟੀ ਨੂੰ ਆਪਾਂ ਵੇਲ ਲਿਆ, ਨਾ ਜ਼ਿਆਦਾ ਆਪਾਂ ਮੋਟੀ ਰੋਟੀ ਰੱਖੀ ਤੇ ਨਾ ਹੀ ਜ਼ਿਆਦਾ ਆਪਾਂ ਪਤਲੀ ਰੋਟੀ ਰੱਖੀ ਹੈ। ਜੇ ਪਤਲੀ ਰੋਟੀ ਰੱਖਾਂਗੇ ਨਾ ਤਾਂ ਪਾਪੜ ਜਿਹਾ ਬਣ ਜਾਊ। ਥੋੜ੍ਹੀ ਜਿਹੀ ਆਪਾਂ ਨੂੰ ਮੋਟੀ ਰੱਖਣੀ ਚਾਹੀਦੀ, ਫੇਰ ਹੀ ਤੰਦੂਰ ਦੀ ਰੋਟੀ ਵਧੀਆ ਬਣਦੀ। ਹੁਣ ਇੱਧਰ ਆਪਾਂ ਪਾਣੀ ਲੈ ਲਿਆ ਤੇ ਪਾਣੀ ਵਾਲਾ ਹੱਥ ਆਪਾਂ ਇੱਧਰਲੇ ਪਾਸੇ ਲਾ ਦਾਂਗੇ ਰੋਟੀ ਦੇ ਉੱਪਰ। ਇੱਕ ਪਾਸੇ ਪਾਣੀ ਲਾਉਣਾ ਹੈਗਾ, ਦੋਨੇ ਪਾਸੇ ਪਾਣੀ ਨਹੀਂ ਲਾਉਣਾ ਹੈਗਾ। ਦੋਨੇ ਪਾਸੇ ਪਾਣੀ ਲਾਵਾਂਗੇ ਤਾਂ ਰੋਟੀ ਖਰਾਬ ਹੋ ਜੂਗੀ। ਹੁਣ ਚੰਗੀ ਤਰ੍ਹਾਂ ਆਪਾਂ ਇੱਕ ਪਾਸੇ ਪਾਣੀ ਲਾ ਦਾਂਗੇ।
ਇੱਧਰ ਆਪਾਂ ਰੋਟੀ ਬਣਾਉਣ ਵਾਸਤੇ ਤੇ ਤਵੇ ਨੂੰ ਗਰਮ ਕਰ ਲਿਆ ਹੈਗਾ। ਇੱਕ ਤਵਾ ਇੱਧਰ ਰੱਖਿਆ ਆਪਾਂ ਗਰਮ ਹੋਣ ਵਾਸਤੇ ਤੇ ਹੁਣ ਇਸ ਤਵੇ ਤੇ ਆਪਾਂ ਰੋਟੀ ਨੂੰ ਪਾ ਦਾਂਗੇ। ਜਿਹੜੀ ਇਸ ਪਾਸੇ ਪਾਣੀ ਲਾਇਆ ਨਾ, ਇਹ ਆਪਾਂ ਹੁਣ ਤਵੇ ਦੇ ਉੱਪਰ ਪਾ ਦਾਂਗੇ। ਜਿਹੜੇ ਪਾਸੇ ਆਪਾਂ ਪਾਣੀ ਨਹੀਂ ਲਾਇਆ, ਉਹ ਆਪਾਂ ਉੱਪਰ ਰੱਖਣਾ, ਪਾਣੀ ਵਾਲਾ ਪਾਸਾ ਨੀਚੇ ਰੱਖਣਾ ਹੈ। ਹੁਣ ਥੋੜ੍ਹਾ ਜਿਹਾ ਆਪਾਂ ਸੇਕ ਲਵਾ ਲਾਂਗੇ। ਹਾਂਜੀ, ਰੋਟੀ ਨੂੰ ਹਲਕਾ ਜਿਹਾ ਸੇਕ ਲੱਗ ਗਿਆ। ਹੁਣ ਆਪਾਂ ਤਵੇ ਨੂੰ ਚੱਕ ਕੇ ਨਾ ਤੇ ਇੱਧਰਲੇ ਤਵੇ ਦੇ ਉੱਪਰ ਆਪਾਂ ਇਸ ਤਰ੍ਹਾਂ ਮੁੱਧਾ ਮਾਰ ਦਾਂਗੇ ਤੇ ਗੈਸ ਨੂੰ ਆਪਾਂ ਔਨ ਹੀ ਰੱਖਾਂਗੇ। ਜਦੋਂ ਤੱਕ ਆਪਣੀ ਪਹਿਲੀ ਰੋਟੀ ਬਣਦੀ ਹੈ, ਉਦੋਂ ਤੱਕ ਆਪਾਂ ਇੱਕ ਰੋਟੀ ਹੋਰ ਵੇਲ ਕੇ ਰੱਖ ਲੈਂਦੇ ਹਾਂ। ਥੋੜ੍ਹਾ ਜਿਹਾ ਆਪਾਂ ਸੁੱਕਾ ਆਟਾ ਲਾ ਲਿਆ ਪੇੜੇ ਨੂੰ ਤੇ ਪੇੜਾ ਥੋੜ੍ਹਾ ਜਿਹਾ ਆਪਾਂ ਚੌੜਾਈ 'ਚ ਕਰ ਲਿਆ। ਰੋਟੀ ਵੇਲਣੀ ਸੌਖੀ ਹੋ ਜਾਂਦੀ ਹੈ। ਰੋਟੀ ਦਾ ਵੱਡਾ ਛੋਟਾ ਸਾਈਜ਼ ਤੁਸੀਂ ਆਪਦੇ ਹਿਸਾਬ ਨਾਲ ਰੱਖ ਲੈਣਾ ਹੈਗਾ, ਮੋਟੀ ਪਤਲੀ ਵੀ ਤੁਸੀਂ ਆਪਦੇ ਹਿਸਾਬ ਨਾਲ ਰੱਖਣੀ ਹੈ। ਵੈਸੇ ਥੋੜ੍ਹੀ ਜਿਹੀ ਮੋਟੀ ਰੋਟੀ ਰੱਖੋਗੇ ਨਾ ਤੇ ਰੋਟੀ ਵਧੀਆ ਬਣਦੀ ਹੈ। ਬਸ ਰੋਟੀ ਆਪਾਂ ਵੇਲ ਲਈ ਹੈ। ਹਾਂਜੀ, ਹੁਣ ਆਪਾਂ ਤਵੇ ਨੂੰ ਚੱਕ ਲੈਂਦੇ ਹਾਂ। ਦੇਖੋ, ਬਣ ਗਈ ਨਾ ਤੰਦੂਰ ਦੀ ਰੋਟੀ। ਹੁਣ ਆਪਾਂ ਰੋਟੀ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਖੁਰਚਣੇ ਦੇ ਨਾਲ ਨਾ ਥੋੜ੍ਹਾ ਜਿਹਾ ਉਹ ਕਰਨਾ, ਕਿਉਂਕਿ ਪਾਣੀ ਵਾਲਾ ਹੱਥ ਲੱਗਾ ਨਾ, ਥੋੜ੍ਹੀ ਚੁੰਬੜ ਜਾਂਦੀ ਹੁੰਦੀ ਰੋਟੀ। ਦੇਖੋ, ਜੇ ਤੁਹਾਨੂੰ ਲੱਗੇ ਨਾ ਥੋੜ੍ਹੀ ਬਹੁਤੀ ਐਂ ਕੱਚੀ ਜਿਹੀ ਲੱਗਦੀ ਹੈਗੀ ਪਿਛਲੇ ਪਾਸਿਓਂ, ਕਿਉਂਕਿ ਇੱਧਰਲੇ ਪਾਸੇ ਤੋਂ ਚੰਗੀ ਤਰ੍ਹਾਂ ਰਲ ਗਈ ਹੈ। ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਆਪਾਂ ਗੈਸ ਨੂੰ ਔਨ ਕਰਕੇ ਨਾ ਇਸ ਪਾਸੇ ਰੋਟੀ ਨੂੰ ਪਕਾ ਦਿੰਦੇ ਹਾਂ। ਥੋੜ੍ਹਾ ਜਿਹਾ ਲੱਗਦਾ ਨਾ ਆਪਾਂ ਨੂੰ ਕੱਚਾਪਣ ਜਿਹਾ ਹੈ ਨਾ, ਤਾਂ ਥੋੜ੍ਹੀ ਜਿਹੀ ਆਪਾਂ ਰੋਟੀ ਸੇਕ ਲੈਂਦੇ ਹਾਂ। ਕਿੰਨੀ ਵਧੀਆ ਰੋਟੀ ਬਣ ਗਈ ਨਾ ਇੱਧਰਲੇ ਪਾਸੇ, ਕਿੰਨੀ ਸਫਾਈ ਨਾਲ ਬਣੀ ਹੈਗੀ ਹੈ। ਤੇ ਹੁਣ ਇੱਧਰ ਆਪਾਂ ਰੱਖ ਦਿੰਦੇ ਹਾਂ ਪਲੇਟ ਦੇ ਵਿੱਚ। ਦੂਜੀ ਰੋਟੀ ਵੀ ਤੁਹਾਨੂੰ ਬਣਾ ਕੇ ਦਿਖਾਉਣੀ ਹੈ। ਹੁਣ ਆਪਾਂ ਦੂਜੀ ਰੋਟੀ ਨੂੰ ਵੀ ਪਾਣੀ ਲਾ ਲਿਆ ਤੇ ਹੁਣ ਇਹਨੂੰ ਆਪਾਂ ਚੱਕ ਲੈਂਦੇ ਹਾਂ। ਇੱਧਰ ਆਪਾਂ ਤਵੇ ਦੇ ਉੱਪਰ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਆਪਾਂ ਸੇਕ ਲਵਾ ਲਾਂਗੇ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਾਂਜੀ, ਰੋਟੀ ਨੂੰ ਹਲਕਾ ਜਿਹਾ ਸੇਕ ਲੱਗ ਗਿਆ, ਉਸੇ ਤਰ੍ਹਾਂ ਆਪਾਂ ਫੇਰ ਪਲਟ ਦਿੰਦੇ ਹਾਂ ਇੱਧਰਲੇ ਤਵੇ ਦੇ ਉੱਪਰ, ਕਿਉਂਕਿ ਇੱਧਰਲਾ ਆਪਾਂ ਤਵਾ ਗਰਮ ਹੀ ਰੱਖਿਆ ਹੋਇਆ। ਹਾਂਜੀ, ਹੁਣ ਆਪਾਂ ਪਾਸਾ ਪਲਟ ਦਿੰਦੇ ਹਾਂ ਤਵੇ ਦਾ। ਦੇਖੋ, ਬਣ ਗਈ ਨਾ ਰੋਟੀ। ਪਹਿਲੀ ਰੋਟੀ ਥੋੜ੍ਹੀ ਜਿਹੀ ਚੁੰਬੜ ਜਿਹੀ ਗਈ ਸੀ ਨਾਲ, ਤੇ ਦੂਜੀ ਰੋਟੀ ਦੇਖੋ ਹੁਣ ਆਪਣੀ ਕਿੰਨੀ ਵਧੀਆ ਬਣੀ ਹੈ, ਕਿੰਨੀ ਸਫਾਈ ਨਾਲ ਬਣੀ ਹੈਗੀ ਤੇ ਕਿੰਨੀ ਵਧੀਆ ਬਣੀ। ਆਹ ਥੋੜ੍ਹੀ ਜਿਹੀ ਕੰਨੀ ਹੈਗੀ, ਇਹਨੂੰ ਆਪਾਂ ਤਵੇ ਦੇ ਉੱਪਰ ਰਾੜ ਦਿੰਦੇ ਹਾਂ। ਇੱਧਰਲੇ ਪਾਸੇ ਵੀ ਰਾੜ ਦਿੰਦੇ ਹਾਂ। ਰੋਟੀਆਂ ਬਹੁਤ ਵਧੀਆ ਬਣਦੀਆਂ ਹੈਗੀਆਂ। ਰੱਖ ਦਿੰਦੇ ਇੱਧਰ। ਹਾਂਜੀ, ਹੁਣ ਆਪਣੀਆਂ ਸਾਰੀਆਂ ਰੋਟੀਆਂ ਬਣ ਕੇ ਹੋ ਗਈਆਂ ਤਿਆਰ। ਕੇਰਾਂ ਮੈਂ ਇੰਨੀਆਂ ਕੁ ਰੋਟੀਆਂ ਬਣਾਈਆਂ, ਬਾਕੀ ਆਟਾ ਮੈਂ ਚੱਕਤਾ। ਤੇ ਇੱਧਰ ਹੁਣ ਆਪਾਂ ਰੋਟੀ ਦੇ ਉੱਪਰ ਲਾ ਦਾਂਗੇ ਦੇਸੀ ਘਿਓ। ਕੋਈ ਕਹਿ ਸਕਦਾ ਹੈਗਾ ਵੀ ਇਹ ਚੁੱਲ੍ਹੇ ਤੇ ਬਣਾਈਆਂ ਤੰਦੂਰ ਵਾਲੀਆਂ ਰੋਟੀਆਂ ਕਿੰਨੀਆਂ ਵਧੀਆ ਬਣੀਆਂ ਹੈਗੀਆਂ।
ਹਾਂਜੀ, ਸਾਰੀਆਂ ਰੋਟੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ। ਦੇਸੀ ਘਿਓ ਨਾਲ ਆਪਾਂ ਰੋਟੀਆਂ ਚੋਪੜ ਵੀ ਦਿੱਤੀਆਂ ਗਾ। ਇਹਨਾਂ ਰੋਟੀਆਂ ਨੂੰ ਤੁਸੀਂ ਕੜ੍ਹੀ ਦੇ ਨਾਲ ਵੀ ਖਾ ਸਕਦੇ ਆ, ਚਟਨੀ ਦੇ ਨਾਲ ਵੀ ਖਾ ਸਕਦੇ ਆ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀਆਂ ਰੋਟੀਆਂ। ਤੇ ਕਈ ਵਾਰ ਆਪਣਾ ਤੰਦੂਰ ਵਾਲੀ ਰੋਟੀ ਖਾਣ ਨੂੰ ਮਨ ਕਰਦਾ ਹੁੰਦਾ ਹਨਾ, ਤੇ ਕਈ ਵਾਰ ਆਪਣੇ ਘਰੇ ਬਾਲਣ ਵੀ ਨਹੀਂ ਹੁੰਦਾ ਜਾਂ ਆਪਾਂ ਨੂੰ ਲਾਉਣੀਆਂ ਹੀ ਨਹੀਂ ਆਉਂਦੀਆਂ ਹਨਾ, ਤੇ ਇਸ ਤਰੀਕੇ ਨਾਲ ਤੁਸੀਂ ਵੀ ਗੈਸ ਦੇ ਉੱਤੇ ਤੰਦੂਰ ਵਾਲੀ ਰੋਟੀ ਬਣਾ ਕੇ ਖਾਇਓ, ਬਹੁਤ ਹੀ ਮਜ਼ੇਦਾਰ ਇਹ ਬਣਦੀ ਹੈ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦੀਆਂ। ਹਾਂਜੀ, ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਹਾਂਜੀ, ਮਿਲਦੇ ਹਾਂ ਆਪਾਂ ਨੈਕਸਟ ਰੈਸਪੀ ਦੇ ਨਾਲ। Thank you.